ਕਸਬਾ ਝਬਾਲ ਦੇ ਨਜ਼ਦੀਕ ਪਿੰਡ ਠੱਠਗੜ੍ਹ ਗੁਰਦੁਆਰਾ ਪਾਤਸ਼ਾਹੀ ਤੀਜੀ ਕਿਲ੍ਹਾ ਸਾਹਿਬ ਜੀ ਦੇ ਮਾਛੀਵਾੜਾ ਗੁਰਦੁਆਰਾ ਸਾਹਿਬ ਜੀ ਦੇ ਮੁੱਖ ਜਥੇਦਾਰ ਬਾਬਾ ਸੁੱਧ ਸਿੰਘ ਜੀ ਟੂਸੇ ਵਾਲਿਆਂ ਵੱਲੋਂ ਬੱਚਿਆਂ ਦੀ ਪੜ੍ਹਾਈ ਵਾਸਤੇ ਅਹਿਮ ਉਪਰਾਲੇ ਕੀਤੇ ਜਾ ਰਹੇ ਹਨ। ਲੋੜਵੰਦ ਹਜ਼ਾਰਾਂ ਧੀਆਂ ਦੇ ਵਿਆਹ ਕੀਤੇ ਗਏ ਹਨ ਤੇ ਕੀਤੇ ਜਾ ਰਹੇ ਹਨ। ਜਥੇਦਾਰ ਬਾਬਾ ਸੁੱਧ ਸਿੰਘ ਜੀ ਟੂਸੇ ਵਾਲਿਆਂ ਪਹਿਲਾਂ ਜ਼ਿਲ੍ਹਾ ਲੁਧਿਆਣਾ ਵਿੱਚ ਬੱਚਿਆਂ ਦੀਆਂ ਫੀਸਾਂ ਭਰਨ ਦੀ ਸੇਵਾ ਸ਼ੁਰੂ ਕੀਤੀ ਸੀ। ਅਨੇਕਾਂ ਸਕੂਲਾਂ ਦੀਆਂ ਬੱਚਿਆਂ ਦੀਆਂ ਇੱਕ ਸਾਲ ਦੀ ਫੀਸ ਭਰ ਕੇ ਬੱਚਿਆਂ ਨੂੰ ਪੜ੍ਹਨ ਲਈ ਪ੍ਰੇਰਿਤ ਕਰਨ ਲਈ ਕੋਈ ਬੱਚਾ ਫੀਸ ਕਾਰਨ ਪੜ੍ਹਾਈ ਤੋਂ ਵਾਂਝਾ ਨਾ ਰਹਿ ਜਾਵੇ। ਇਸ ਤਰ੍ਹਾਂ ਪਿੰਡ ਸਾਂਗਣਾ ਵਿਖੇ ਸਰਕਾਰੀ ਸਕੂਲ ਦੀਆਂ ਬੱਚਿਆਂ ਦੀ ਇੱਕ ਸਾਲ ਦੀ ਫੀਸ ਭਰੀ ਗਈ। ਜਥੇਦਾਰ ਬਾਬਾ ਸੁੱਧ ਸਿੰਘ ਨੇ ਕਿਹਾ ਕਿ ਇਹ ਸੇਵਾ ਦਾ ਕੁਝ ਸਮਾਜ ਸੇਵੀਆਂ ਦੇ ਸਹਿਯੋਗ ਨਾਲ ਚਲਾਈ ਜਾ ਰਹੀ ਹੈ ਤੇ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ, ਜਿਸ ਵਿੱਚ ਸਮਾਜ ਸੇਵੀ ਸੁਰਜੀਤ ਸਿੰਘ ਹੀਰਾਨੰਦਾਨੀ ਮੁੰਬਈ ਵਾਲੇ, ਸਮਾਜ ਸੇਵੀ ਬੀਬੀ ਹਰਮਿੰਦਰ ਕੌਰ ਪਤਨੀ ਸੁਰਜੀਤ ਸਿੰਘ ਹੀਰਾਨੰਦਾਨੀ ਮੁੰਬਈ ਵਾਲੇ, ਭਾਈ ਮਹਿੰਦਰ ਸਿੰਘ ਚਾਨਾ ਯੁਗਾਂਡਾ ਅਫਰੀਕਾ, ਸਰਪੰਚ ਭੁਪਿੰਦਰ ਸਿੰਘ ਸੈਸੋਵਾਲ ਕਲਾਂ ਦੇ ਵੱਡਮੁੱਲੇ ਸਹਿਯੋਗ, ਪਿੰਡ ਠੱਠਗੜ੍ਹ ਦੇ ਸਰਪੰਚ ਸੋਨੂੰ ਸੰਧੂ ਠੱਠਗੜ੍ਹ ਤੇ ਠੱਠਗੜ੍ਹ ਸਮੁੱਚੀ ਪੰਚਾਇਤ ਤੇ ਪਿੰਡ ਸਾਂਗਣੇ ਦੇ ਸਮੂਹ ਪੰਚਾਇਤ ਸਰਪੰਚ ਗੁਰਪ੍ਰੀਤ ਸਿੰਘ ਦੀ ਹਾਜ਼ਰੀ ਵਿੱਚ ਸਕੂਲ ਦੇ ਪ੍ਰਿੰਸੀਪਲ ਕਰਮਜੀਤ ਸਿੰਘ ਨੂੰ ਇੱਕ ਸਾਲ ਦੀ ਬੱਚਿਆਂ ਦੀ ਫੀਸ ਦੀ ਰਾਸ਼ੀ ਦੇ ਦਿੱਤੀ ਗਈ ਹੈ। ਸਕੂਲ ਦੇ ਸਮੂਹ ਸਟਾਫ ਵੱਲੋਂ ਬਾਬਾ ਸੁੱਧ ਸਿੰਘ ਜੀ ਨੂੰ ਵੀ ਗੁਰੂ ਘਰ ਦੀ ਬਖਸ਼ੀਸ਼ ਸਰੋਪੇ ਨਾਲ ਸਨਮਾਨਿਤ ਕੀਤਾ ਗਿਆ ਤੇ ਜੀ ਆਇਆਂ ਨੂੰ ਆਖਿਆ ਗਿਆ। ਸਕੂਲ ਵੱਲੋਂ ਸਰਪੰਚਾਂ ਨੂੰ ਸਨਮਾਨਿਤ ਕੀਤਾ ਗਿਆ। ਬਾਬਾ ਸੁੱਧ ਸਿੰਘ ਜੀ ਨੇ ਕਿਹਾ ਕਿ ਪੜ੍ਹਨ ਵਾਲੇ ਬੱਚਿਆਂ ਲਈ ਅੱਗੇ ਹੋਰ ਵੀ ਅਹਿਮ ਉਪਰਾਲੇ ਕੀਤੇ ਜਾ ਰਹੇ ਹਨ। ਇਸ ਮੌਕੇ ਬਾਬਾ ਜੀ ਤੋਂ ਇਲਾਵਾ ਭਾਈ ਸਤਵੰਤ ਸਿੰਘ, ਭਾਈ ਸਰਬਜੀਤ ਸਿੰਘ, ਸਾਬਕਾ ਸਰਪੰਚ ਬਲਕਾਰ ਸਿੰਘ, ਸਰਪੰਚ ਕੁਲਵਿੰਦਰ ਸਿੰਘ, ਬੀਬੀ ਗਿਆਨੀ ਸੁੱਚਾ ਸਿੰਘ ਠੱਠਗੜ੍ਹ, ਮਨਜਿੰਦਰ ਸਿੰਘ, ਬਲਬੀਰ ਸਿੰਘ, ਜਥੇਦਾਰ ਜਸਬੀਰ ਸਿੰਘ, ਸਰਪੰਚ ਸੋਨੂੰ ਸੰਧੂ ਠੱਠਗੜ੍ਹ ਤੇ ਸਮੂਹ ਮੈਂਬਰ ਨਿਸ਼ਾਨ ਸਿੰਘ ਸਾਹ, ਮੈਂਬਰ ਸੁਖਜਿੰਦਰ ਸਿੰਘ, ਮੈਂ ਦਿਲਬਾਗ ਸਿੰਘ ਮੱਦੀ, ਮੈਂਬਰ ਸਰਵਨ ਸਿੰਘ, ਮੈਂਬਰ ਕਾਰਜ ਸਿੰਘ, ਪਿੰਡ ਸਾਂਗਣੇ ਦੇ member panchayat member Satnam Singh, member Charanjit Singh, member Bhupinder Singh, member Baljit Singh ਤੇ ਹੋਰ ਵੀ ਮੋਹਤਬਰ ਵਿਅਕਤੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਸਾਂਗਣੇ ਦੇ ਵਿੱਚ ਸੀਆਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸੰਤ ਬਾਬਾ ਸੁੱਧ ਸਿੰਘ ਜੀ ਟੂਸਿਆਂ ਵਾਲੇ ਲੰਗਰਾਂ ਵਾਲੇ ਉਹਨਾਂ ਨੇ ਪੰਜਾਹ ਬੱਚੇ ਗੋਦ ਲਏ ਆ, ਜਿਨ੍ਹਾਂ ਦੀ ਫੀਸ ਅੱਜ ਇੱਕ ਸਾਲ ਵਾਸਤੇ ਭਰ ਦਿੱਤੀ ਹੈ ਤੇ ਅੱਗੋਂ ਤੋਂ ਵੀ ਭਰਦੇ ਰਹਿਣਗੇ। ਅਸੀਂ ਬਹੁਤ ਜ਼ਿਆਦਾ ਬਾਬਾ ਜੀ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਨੇਕ, ਚੰਗਾ ਤੇ ਸ਼ੁੱਧ ਕੰਮ ਕੀਤਾ। ਅਸੀਂ ਲੱਖ ਲੱਖ ਵਾਰ ਇਹਨਾਂ ਦੇ ਧੰਨਵਾਦੀ ਹਾਂ। ਪਿੰਡ ਸਾਂਗਣੇ ਦੀ ਪੰਚਾਇਤ, ਪਿੰਡ ਠੱਠਗੜ੍ਹ ਦੀ ਪੰਚਾਇਤ ਦੇ ਆਏ ਸੱਜਣ, ਆਪਣੇ ਟੀਚਰ ਸਾਹਿਬ, ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਬਾਬਾ ਜੀ ਦਾ, ਜਿਹੜਾ ਪਿੰਡ ਸਾਹਮਣੇ ਨੂੰ ਚੁਣਿਆ ਤੇ ਪੰਜਾਹ ਬੱਚਿਆਂ ਦੀ ਫੀਸ ਇਹਨਾਂ ਭਰੀ ਆ, ਤੇ ਪਹਿਲਾਂ ਵੀ ਲੁਧਿਆਣੇ ਵੱਲ ਇਹਨਾਂ ਬੱਚੇ ਸਕੂਲ ਦੇ ਜਿਹੜੇ ਫੀਸ ਭਰੀ ਆ। ਬਹੁਤ ਵੱਡਾ ਉਪਰਾਲਾ, ਸਾਰਿਆਂ ਨੂੰ ਜਿਹੜੀ ਵੱਡੀ ਸੇਵਾ ਹੁਣ ਉਹ ਪੜ੍ਹਾਈ ਦੀ ਆ, ਜਿਹੜੇ ਬਾਬਾ ਜੀ ਕਰਨ ਡਏ ਆ, ਤੇ ਸਾਹਮਣੇ ਦਾ ਇਹਨਾਂ ਅ, ਸਕੂਲ ਚੁਣਿਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਪੰਚਾਇਤ ਠੱਠਗੜ੍ਹ ਦੀ, ਹੋਰ ਪਤਵੰਤੇ ਸੱਜਣ ਆਏ, ਸਾਰਿਆਂ ਦਾ ਧੰਨਵਾਦ। ਸਕੂਲ ਦੇ ਪ੍ਰਿੰਸੀਪਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਿਤੀ ਅੱਠ ਸੱਤ ਦੋ ਹਜ਼ਾਰ ਪੰਜੀ ਨੂੰ ਸੰਤ ਬਾਬਾ ਸੁੱਧ ਸਿੰਘ ਜੀ ਗੁਰਦੁਆਰਾ ਕਿਲ੍ਹਾ ਸਾਹਿਬ ਠੱਠਗੜ੍ਹ ਜੀ ਨੇ ਸਾਡੇ ਸਕੂਲ ਵਿੱਚ ਆਏ। ਉਹਨਾਂ ਨੇ ਪਲੱਸ ਵਨ ਟੂ ਦੇ ਵਿਦਿਆਰਥੀ ਜਿਹੜੇ ਨੇ ਉਹਨਾਂ ਨੂੰ ਅਡਾਪਟ ਕੀਤਾ ਅਤੇ ਉਹਨਾਂ ਦੀਆਂ ਫੀਸਾਂ ਦੇ ਲਈ ਇੱਕ ਲੱਖ ਸੋਲਾਂ ਹਜ਼ਾਰ ਰੁਪਈਆ ਜਿਹੜਾ ਹੈ ਸਕੂਲ ਨੂੰ ਦੇ ਕੇ ਗਏ ਨੇ, ਤਾਂ ਜੋ ਉਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਨਿਰਵਿਘਨ ਚੱਲ ਸਕੇ। ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਇਸ ਦੇ ਵਿੱਚ ਉਹਨਾਂ ਦਾ ਸਹਿਯੋਗ ਜਿਹੜਾ ਆ ਸਰਦਾਰ ਸੁਰਜੀਤ ਸਿੰਘ ਜੀ ਹੀਰਾਨੰਦਾਨੀ ਮੁੰਬਈ, ਬੀਬੀ ਹਰਮਿੰਦਰ ਕੌਰ ਜੀ ਹੀਰਾਨੰਦਾਨੀ ਮੁੰਬਈ ਅਤੇ ਸਰਦਾਰ ਚਰਨਜੀਤ ਸਿੰਘ ਜੀ ਰਾਜਾ, ਪ੍ਰਧਾਨ ਗੁਰਦੁਆਰਾ ਹੀਰਾਨੰਦਾਨੀ ਮੁੰਬਈ ਵੱਲੋਂ ਜਿਹੜੀ ਆ ਵਿੱਤੀ ਸਹਾਇਤਾ ਉਹਨਾਂ ਨੂੰ ਦਿੱਤੀ ਗਈ ਹੈ। ਇਹ ਜਿਹੜੇ ਦਾਨ ਦੇ ਪੈਸੇ ਆ ਉਹਨਾਂ ਵੱਲੋਂ ਦਿੱਤੇ ਗਏ ਨੇ। ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਜੋ ਕਿ ਬੱਚਿਆਂ ਦੇ ਲਈ ਜਿਹੜਾ ਆ ਪੜ੍ਹਾਈ ਪੱਖੋਂ ਬਹੁਤ ਵਧੀਆ ਹੈ ਕਿ ਜਿਹੜੇ ਬੱਚੇ ਪੜ੍ਹਾਈ ਨਹੀਂ ਕਰ ਸਕਦੇ ਪੈਸੇ ਨਾ ਹੋਣ ਕਰਕੇ, ਉਹਨਾਂ ਦੇ ਲਈ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਤੇ ਬਾਬਾ ਜੀ ਨੇ ਉਹਨਾਂ ਨੂੰ ਆਪਣੇ ਕਾਰਡ ਵੀ ਦਿੱਤੇ ਹਨ ਕਿ ਜੇ ਕੋਈ ਬੱਚਾ ਪਲੱਸ ਟੂ ਤੋਂ ਬਾਅਦ ਅੱਗੇ ਹੋਰ ਪੜ੍ਹਨਾ ਚਾਹੁੰਦਾ ਹੈ ਤੇ ਉਸ ਦੀ ਉਚੇਰੀ ਸਿੱਖਿਆ ਦਾ ਜਿਹੜੀ ਖਰਚਾ ਆ ਉਹ ਵੀ ਬਾਬਾ ਜੀ ਜਿਹੜੇ ਆ ਇਹਨਾਂ ਦਾਨੀ ਸੱਜਣਾ ਦੇ ਜਿਹੜੇ ਆ ਸਹਿਯੋਗ ਨਾਲ ਉਹ ਵੀ ਚੁੱਕਣਗੇ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈ। ਮੈਂ ਬਾਬਾ ਜੀ ਦਾ ਤੇ ਇਹ ਦਾਨੀ ਸੱਜਣ ਜਿਹੜੇ ਆ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇੱਕ ਬਹੁਤ ਵਧੀਆ ਸ਼ਲਾਘਾਯੋਗ ਇਹ ਜਿਹੜੀ ਮੁਹਿੰਮ ਹੈ ਚਲਾਈ ਹੈ। ਧੰਨਵਾਦ।